ਬੜਾ ਦੇਸੀ ਜਗਾੜਾ ਬਿਲਕੁਲ ਦੇਸੀ ਆ ਘਰ ਦੇ ਲੱਕੜਾਂ ਚੱਕ ਕੇ ਆਪਾਂ ਨੱਪਣ ਦੀ ਵੀ ਕੋਈ ਜ਼ਰੂਰਤ ਨਹੀਂ ਦੇਖਦਾ ਹੀ ਰਵੇ ਭਾਵੇਂ ਕੋਈ ਚੱਕਰ ਅੱਛਾ ਹਾਂ ਬੜਾ ਨੱਪਣ ਦੀ ਨਹੀਂ ਜਿੰਨਾ ਬੜਾ ਨੱਪਾਂਗੇ ਉਹਨਾਂ ਗੰਢਾ ਬਰੀਕ ਰਹੂਗਾ ਹੂੰ ਇਹ ਆਮ ਛਿੱਟੇ ਦਾ ਵੀ ਛਿੱਟੇ ਦਾ ਵੀ ਬੀਜ ਦਿੰਦੇ ਆ ਛਿੱਟੇ ਦਾ ਬੀਜਣਾ ਜੀ ਆਪਾਂ ਇਸ ਕੀ ਇੱਕ ਚਿਆਰਾ ਬੀਜਣਾ ਹੈ ਇੱਕ ਬੱਡ ਲਾਲ ਜੀ ਦਵਾਈ ਲਾਲ ਲਾ ਕੇ ਬੀਜੀ ਜਾਂਦੇ ਪਰ ਆਪਾਂ ਨਹੀਂ ਕੁਛ ਵੀ ਅੱਜ ਤੀਕ ਨਹੀਂ ਲਾਇਆ ਇਹਦੇ ਨਾਲ ਇੰਨਾ ਮਾਰਟਨ ਜਮਾਨਾ ਆ ਗਿਆ ਵੀ ਬੀਜ ਨੂੰ ਸੋਧ ਕੇ ਬੀਜੇ ਬੀਜ ਨੂੰ ਸੋਧ ਕੇ ਬੀਜੋ ਮੈਂ ਨਹੀਂ ਕਰਦਾ ਇੱਕ ਤੁਸੀਂ ਹੋਰ ਚੀਜ਼ ਵੀ ਨੋਟ ਕੀਤੀ ਆ ਵੀ ਆਮ ਆਪਾਂ ਜੋ ਲੈਣਾ ਮਾਰਦੇ ਆ ਤੇ ਆਪਾਂ ਲਸਣ ਦੇ ਉੱਪਰ ਨਹੀਂ ਚੜਦੇ ਇਹਨਾਂ ਨੇ ਪਹਿਲਾਂ ਲੈਣਾ ਵਾਜੀਆਂ ਹੋਈਆਂ ਤੇ ਲਸਣ ਦੇ ਉੱਪਰ ਇਹ ਜਿਵੇਂ ਜਿਵੇਂ ਲਾਉਂਦੇ ਜਾਂਦੇ ਆ ਲਸਣ ਦੇ ਉੱਪਰ ਹੀ ਤੁਰੇ ਆਉਂਦੇ ਆ ਜਿਵੇਂ ਆ ਲਸਣ ਲਾਈ ਜਾਂਦੇ ਆ ਅੱਗੇ ਨਿਸ਼ਾਨ ਲੱਗੇ ਹੋਏ ਆ ਤੇ ਉੱਪਰ ਲਸਣ ਲਾਉਂਦੇ ਜਾਂਦੇ ਆ ਤੇ ਉਪਰੀ ਇਹ ਤੁਰੇ ਜਾਂਦੇ ਕੋਈ ਆ ਉਵੇਂ ਪਿਆ ਲਾ ਦੇਖ ਲੋ ਤੁਸੀਂ ਇਹਨੂੰ ਕੀ ਹੋਇਆ ਆ ਤੇ ਉੱਤੇ ਨੰਘ ਕੇ ਗਈਆਂ ਬੁੜੀਆਂ ਉੱਤੇ ਵੇਲਾ ਵੇ ਤੁਰੀਆਂ ਜਾਂਦੀਆਂ ਆ ਆ ਕਿੰਨੀ ਮਿਹਨਤ ਹੋਈ ਵੇ ਤੇ ਤੇ ਨਿਸ਼ਾਨੀ ਲਾ ਲਓ ਜਿੱਥੇ ਉਗ ਰਿਹਾ ਹੈ ਨਾ ਉੱਦੇ ਤੁਸੀਂ ਵੇਖ ਜਾ ਜਿਹਨੂੰ ਆ ਕੇ ਲਸਣ ਦੀ ਖੇਤੀ ਬਾਰੇ A to Z ਤੁਹਾਨੂੰ ਇਸ ਵੀਡੀਓ ਵਿੱਚ ਜਾਣਕਾਰੀ ਮਿਲੂਗੀ ਲਸਣ ਦੀ ਖੇਤੀ ਕਰਦਿਆਂ ਨੂੰ ਬਹੁਤ ਸਾਲ ਹੋ ਗਏ ਆ ਬਹੁਤ ਪੁਰਾਣਾ ਤਜਰਬਾ ਜਿੰਨੀ ਮੇਰੀ ਉਮਰ ਆ ਉਹਨਾਂ ਨੂੰ ਤਜਰਬਾ 1995 ਦੇ ਲਸਣ ਦੀ ਖੇਤੀ ਕਰਦੇ ਆ ਰਹੇ ਆ ਇਹਨਾਂ ਤੋਂ ਆਪਾਂ ਜਾਣਾਂਗੇ ਕਿ ਕਿਵੇਂ ਘਿਰਲੂ ਪੱਧਰ ਤੇ ਆਪਾਂ ਲਸਣ ਦੀ ਬਿਜਾਈ ਕਰ ਸਕਦੇ ਆ ਤੇ ਵੱਡੀ ਪੱਧਰ ਤੇ ਜੇ ਖੇਤੀ ਕਰਨੀ ਕਿਸੇ ਨੂੰ ਲਸਣ ਦੀ ਤੇ ਆਪਾਂ ਕਣਕ ਛੋਣੇ ਨਾਲ ਹਟ ਕੇ ਜੇ ਕੁਝ ਨਵਾਂ ਕਰਨਾ ਤਾਂ ਤੁਸੀਂ ਕਿਵੇਂ ਖੇਤੀ ਕਰ ਸਕਦੇ ਆ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਆਪ ਕਿਹੋ ਜਿਹੀ ਜ਼ਮੀਨ ਹੋਣੀ ਚਾਹੀਦੀ ਹੈ ਤੇ ਜ਼ਮੀਨ ਦੀ ਤਿਆਰੀ ਆਪਾਂ ਕਿਵੇਂ ਕਰਨੀ ਲਸਣ ਵਾਸਤੇ ਜ਼ਮੀਨ ਤਾਂ ਬਾਲੀ ਕਾਠੀ ਨਾ ਹੋਵੇ ਹੂੰ ਪਾਣੀ ਸੋਖਦੀ ਹੋਵੇ ਹਾਂਜੀ ਕਾਠੀ ਜ਼ਮੀਨ ਨਾ ਹੋਵੇ ਬਿਲਕੁਲ ਬਰੀਕ ਕਰਕੇ ਵਾਹ ਕੇ ਸਵਾਰ ਕੇ ਹਾਂਜੀ ਐ ਬਰੀਕ ਕਰਕੇ ਫਿਰ ਲਸਣ ਦੀ ਬਿਜਾਈ ਹੁੰਦੀ ਹੈ ਤੇ ਇਹਦੇ ਵਿੱਚ ਜੇ ਆਪਾਂ ਖਾਦਾਂ ਦੀ ਵਰਤੋਂ ਕਰਨੀ ਆ ਤਾਂ ਵੀ ਕਿਹੜੇ ਕਿਹੜੇ ਖਾਦਾਂ ਕਿੰਨੀ ਕਿੰਨੀ ਮਾਤਰਾ ਏਕੜ ਦੇ ਹਿਸਾਬ ਨਾਲ ਦੱਸ ਦਿਓ ਜੇ ਕਿਸੇ ਨੇ ਭਾਈ ਮਰ ਲਈ ਆਸਤੇ ਪੁੱਛ ਰਾਂਗਾ ਉਹ ਵੀ ਤੁਹਾਨੂੰ ਨਾਲ ਨਾਲ ਅਸੀਂ ਦੱਸ ਦਾਂਗੇ ਇਹ ਅਸੀਂ 2.5 ਦੀ ਬੋਰੀ ਪਾਉਣੇ ਜੀ ਇੱਕ 50 ਕਿਲੋ ਵਾਲਾ ਡੀਪੀ ਇੱਕ ਗੱਟਾ ਡੀਪੀ ਹਾਂਜੀ ਅੱਧੀ ਬੋਰੀ ਪਟਾਸ਼ ਦੀ ਪਾਉਣੇ ਆ ਹਾਂਜੀ ਨਾਲ ਪਾਉਣੇ ਦੇ 10 ਕਿਲੋ ਸਲਫਰ ਹਾਂਜੀ 10 ਕਿਲੋ ਜਿੰਕ ਹਾਂਜੀ ਬਸ ਇੰਨਾ ਸਮਾਨ ਪਾਉਣੇ ਜੀ ਬਿਜਾਈ ਵੇਲੇ ਬੈੱਡ ਕੱਢਣ ਵੇਲੇ ਪਾਉਣੇ ਆ ਕਈ ਕਿਸਾਨ ਭਰਾਏ ਲਸਣ ਦੀ ਖੇਤੀ ਕਰਦੇ ਆ ਉਹ 2 ਗੱਟੇ ਡੀਏਪੀ ਦੇ ਵਰਤ ਲੈਂਦੇ ਆ ਤੇ ਇੱਕ ਗੱਟਾ ਪੋਟਾਸ਼ ਦਾ ਵੀ ਵਰਤ ਲੈਂਦੇ ਆ ਜਾਂ ਇਹਦੇ ਵਿੱਚ ਮਾਈਕਰੋ ਰਾਜਾ ਵੀ ਵਰਤ ਲੈਂਦੇ ਆ 5-6 ਕਿਲੋ 8 ਕਿਲੋ ਵੀ ਵਰਤ ਲੈਂਦੇ ਆ ਜਾਂ ਪੋਲੀਸਲਫੇਟ ਵੀ ਇੱਕ ਬੈਗ ਵਰਤ ਲੈਂਦੇ ਆ ਇਹ ਅਲੱਗ-ਅਲੱਗ ਆ ਆਪਦੇ-ਆਪਦੇ ਜ਼ਮੀਨ ਦੇ ਹਿਸਾਬ ਨਾਲ ਖਾਦਾਂ ਇਹਦੇ ਵਿੱਚ ਆਪਾਂ ਵਰਤ ਸਕਦੇ ਆ ਬਾਕੀ ਜੇ ਤੁਸੀਂ ਘਰੇਲੂ ਪਦਰ ਤੇ ਕਰਨੀ ਆ ਤਾਂ 300 ਗ੍ਰਾਮ ਡੀਏਪੀ ਤੇ 300 ਗ੍ਰਾਮ ਹੀ ਪोटाश ਦੀ ਵਰਤੋਂ ਕਰ ਸਕਦੇ ਆ ਤੇ ਇੱਕ ਮੇਰਾ ਸਵਾਲ ਸੀਗਾ ਵੀ ਲਸਣ ਦੇ ਬਜਾਈ ਆਸਤੇ ਇਹਦਾ ਸਹੀ ਸਮਾਂ ਕਿਹੜਾ ਹੈ ਇਹਦਾ ਜੀ 10 ਅਕਤੂਬਰ ਤੋਂ 30 ਅਕਤੂਬਰ ਤੱਕਰ ਬਿਲਕੁਲ ਦਾ ਸਹੀ ਟਾਈਮ ਹੈ 20 ਦਿਨ ਹਾਂਜੀ 20 ਦਿਨ ਨਾਲ ਤਾਂ ਟੈਂਪਰੇਚਰ ਥੋੜਾ ਜਿਹਾ ਸਹੀ ਹੋ ਜਾਂਦਾ ਨਾਲੇ ਇਹਦੀ ਜਿਹੜੀ ਮਨਿਆਦ ਹੈ ਜਿਹੜੇ ਦੀ ਉਮਰ ਹੈ ਉਹ ਸਹੀ ਟਾਈਮ ਤੇ ਜਾ ਕੇ ਇਹ ਪੱਕਦਾ ਹੈ ਤੇ ਜੇ ਆਪਾਂ ਗਾਂਹ ਜਾ ਕੇ ਲਾਵਾਂ ਨਵੰਬਰ ਚ ਲਾਵਾਂਗੇ ਉਦੋਂ ਇਹਦਾ ਫਟਾਰ ਹੈ ਜਿਹੜਾ ਉਹ ਲੇਟ ਹੋਊਗਾ ਕਿਉਂ ਉਦੋਂ ਠੰਡ ਉੱਤਰਿਆ ਆਉਂਦੀ ਆ ਠੰਡ ਜੇ ਦਾ ਜਾਮੀ ਨਾ ਉਹ ਸਲੋ ਹੁੰਦੀ ਆ ਉਹ ਸਲੋ ਹੋਣਾ ਹੋਰ ਵੀ ਲੇਟ ਹੋ ਜਾਂਦਾ ਉਹ ਅੱਜ ਕੱਲ ਦਾ ਲੱਗਾ ਜਾਮੀ ਰਸ਼ ਸਹੀ ਲੈ ਕੇ ਜਾ ਜੇ ਮੰਨ ਲਓ ਕੋਈ ਭਰਾ ਥੋੜਾ ਮੋਟਾ ਲੇਟ ਵੀ ਹੋ ਜਾਂਦਾ ਤਾਂ ਨਵੰਬਰ ਦਾ ਪਹਿਲਾ ਹਫਤਾ ਪਹਿਲਾ ਹਫਤਾ ਹੈ ਵਧੀਆ ਰਹੂਗਾ ਤੇ ਜੇ ਤੁਸੀਂ ਗੇਤੇ ਵਿੱਚ ਜਾਵੋਗੇ ਥੋੜਾ ਮੌਸਮ ਚੈੱਕ ਕਰਨਾ ਪਊਗਾ ਤੁਹਾਨੂੰ ਨਹੀਂ ਵੈਸੇ 1 ਅਕਤੂਬਰ ਤੋਂ ਵੀ ਇਹਦੀ ਬਜਾਈ ਸ਼ੁਰੂ ਕਰ ਦਿੰਦੇ ਆ ਪਰ ਜਿਹੜੇ ਵੱਡੀ ਪੱਧਰ ਤੇ ਖੇਤੀ ਕਰਦੇ ਆ ਉਹ ਪਹਿਲੇ 10 ਦਿਨ ਕਦੋਂ ਟੈਂਪਰੇਚਰ ਵੱਧੁੰਦਾ ਹੈ ਜੀ ਹਾਂਜੀ ਹਾਂਜੀ ਜੇ ਕਿਸੇ ਨੇ 1 ਏਕੜ ਦੀ ਖੇਤੀ ਕਰਨੀ ਆ ਉਹਦੇ ਆਸਤੇ ਵੀ ਜਾਂ ਇੱਕ ਮਰਲੇ ਆਸਤੇ ਆਪਾਂ ਨੂੰ ਕਿੰਨੇ ਬੀਜ ਦੀ ਵਰਤੋਂ ਕਰਨੀ ਪਊਗੀ ਇਹ ਵੀ ਤਾਂ ਡੋਡੀ ਡਿਪੈਂਡ ਆ ਜੀ ਜੇ ਆਪਾਂ ਬਰੀਕ ਲਾਵਾਂਗੇ ਤਾਂ 2 ਤੋਂ 2.5 ਕਿਲੋ ਮਰਲੇ ਦਾ ਵੀ ਪਊਗਾ ਜੇ ਆਪਾਂ ਮੋਟੀ ਗੰਢੀ ਲਾਵਾਂਗੇ ਫਿਰ 3 ਕਿਲੋ ਵੀ ਪੈ ਜੇ ਉਦੋਂ ਵੀ ਮੋਟੀ ਗੰਢੀ ਹੈਗੀ ਆ ਫਿਰ 4 ਕਿਲੋ ਨੂੰ ਵੀ ਆਪਾਂ ਮਰਲੇ ਦਾ ਮੂੰਹ ਮਾਰ ਜਾਾਂਗੇ ਹਾਂ ਹਾਂ ਫੇਰ ਵੇਖ ਲੋ ਵੀ 80 ਕਿਲੋ ਕਨਾਲ ਦਾ ਬਣ ਗਿਆ ਫੇਰ ਤਾਂ ਉਥੋਂ ਉਦੋਂ ਵੀ ਗਾਂ ਸੂਈ ਚੱਲ ਗਈ ਜਿਵੇਂ ਇੱਕ ਚੈਨਾ ਮੀਟ ਜਾਂ ਲਸਣ ਆਉਂਦਾ ਜੀ ਉਹ ਤਾਂ ਰਖ ਲਾ 8-9 ਕਿਲੋ ਮਰ ਲੇਦਾ ਪੈ ਜਾਂਦਾ ਇਹ ਗੰਡੀਆਂ ਦੇ ਡਿਪੈਂਡ ਹੈਗਾ ਜਿਆਦੇ ਜਿਆਦੇ ਨਾਰਮਲ 2.5 ਕਿਲੋ ਨਾਲ ਇਹ ਮਰਲਾ ਮਤਲਬ ਜੇ ਕਿਸੇ ਨੇ ਕਿੱਲਾ ਲਾਉਣਾ ਤਾਂ 3.5 ਕੁਇੰਟਲ ਤੇ 4.5 ਕੁਇੰਟਲ ਵੀ ਪਾ ਸਕਦੇ ਆ ਤੇ ਕਿੱਲੂ ਤੌਰ ਤੇ ਵੀ ਜੇ ਤੁਸੀਂ ਵਰਤਨਾ 1.5 ਕਿਲੋ ਤੋਂ ਲਾ ਕੇ 3 ਕਿਲੋ 3.5 ਕਿਲੋ ਲਸਣ ਦੀ ਗੰਡੀਆਂ ਦੇ ਹਿਸਾਬ ਨਾਲ ਮੋਟੀਆਂ ਪਤਲੀਆਂ ਦੇ ਕਰਕੇ ਵੀ ਇਹ ਆਪਾਂ ਨੂੰ ਖਰੀਦਣਾ ਪਊਗਾ ਤੁਸੀਂ ਲਸਣ ਕਿਹੜੇ ਲਸਣ ਦੀ ਖੇਤੀ ਕਰਦੇ ਹੋ ਇਹ ਅਸੀਂ ਬਿਲਕੁਲ ਲਾਲ ਹੈਗਾ ਦੇਸੀ ਲਾਲ ਜੀ ਮੇਰਾ ਪੁਰਾਣਾ ਲਸਣ ਹੈ ਨਾ ਜੀ ਜੱਦੀ ਪੁੱਛਤੀ ਜਿਹੜੇ ਬੁੜਿਆ ਬਾਬੇ ਰਾਂ ਤੋਂ ਚੱਲਿਆ ਆਉਂਦਾ ਉਹ ਲਾਲ ਲਸਣਾ ਸਾਡੇ ਕੋਲੇ ਜਾਨੀ ਲਾਇਆ ਅਸੀਂ ਪਹਿਲਾਂ ਹੋਰ ਵੈਰਾਈਟੀਆਂ ਬਹੁਤ ਹੈ ਜੀ 1 ਵੀ ਲਾ ਕੇ ਵੇਖਿਆ ਐਨ ਐਸ ਸੀ ਵਾਲਿਆਂ ਦਾ ਬਠਿੰਡੇ ਵਾਲਿਆਂ ਦਾ ਜੀ 1 ਲਾਇਆ ਜੀ 50 ਵੀ ਲਾਇਆ ਜੀ 282 ਵੀ ਲਾਇਆ ਤੇ ਪਰ ਸਾਨੂੰ ਜੀ 50 ਵੀ ਲਾਇਆ ਉਹਨਾਂ ਸਾਰਿਆਂ ਨਾਲੋਂ ਇਹਦਾ ਝਾੜ ਜ਼ਿਆਦਾ ਹੈ ਲੋਕ ਇਹਨੂੰ ਪਸੰਦ ਵੀ ਵੱਧ ਕਰਦੇ ਆ ਇਹ ਤੇਲ ਵਾਲੀ ਤੇਲ ਦੀ ਮਾਤਰਾ ਇੱਚ ਜ਼ਿਆਦਾ ਹੈ ਜਿਸ ਕਰਕੇ ਲੋਕ ਇਹਨੂੰ ਜ਼ਿਆਦਾ ਪਸੰਦ ਕਰਦੇ ਆ ਗੰਢੀ ਮੋਟੀ ਹੈ ਛਿੱਲਣੀ ਵੀ ਸੌਖੀ ਹੈ ਇਹਦਾ ਟੇਸਟ ਵੀ ਜ਼ਿਆਦਾ ਉਹਨਾਂ ਨੂੰ ਜ਼ਮੀਨ ਦੇ ਵਿੱਚ ਖਾਦ ਪਾਉਣ ਤੋਂ ਬਾਅਦ ਤੁਸੀਂ ਜਿਹੜਾ ਕਿਹੜੇ ਤਰੀਕੇ ਨਾਲ ਇਹਦੀ ਲਸਣ ਦੀ ਖੇਤੀ ਕਰਦੇ ਆਂ ਅਸੀਂ ਇਹਦੇ ਜੀ 3 ਫੁੱਟ ਦਾ ਬੈੱਡ ਬਣਾਉਨੇ ਆ ਹੂੰ ਸਨਪੁੱਟ ਦਾ ਬੈੱਡ ਬਣਾ ਕੇ ਉੱਤੋਂ ਜਮਾ ਪੱਧਰ ਕਰਕੇ ਟਰੈਕਟਰ ਵਾਲੇ ਹਲਾ ਨਾਲ ਪੱਧਰ ਕਰਦੇ ਨਾਲ ਹੀ ਸਾਡਾ ਸਿਸਟਮ ਬਣਾਇਆ ਹੋਇਆ ਪੱਧਰ ਕਰਨ ਨਾਲ ਉਹਦੇ ਨਾਲ ਪੱਧਰ ਕਰਕੇ ਸਾਡਾ ਇੱਕ ਵਰਮਾ ਜਿਹਾ ਬਣਾਇਆ ਹੋਇਆ ਗੋਲ ਇਹ ਆਪਾਂ ਨਾਲ ਨਾਲ ਚੱਲ ਕੇ ਦਿਖਾਈ ਦਨੇ ਵੀ ਟਰੈਕਟਰ ਨਾਲ ਜਿਹੜੇ ਤੁਸੀਂ ਬੈੱਡ ਪਾਉਣੇ ਆ ਉਹ ਕੀ ਯੰਤਰ ਬਣਾਇਆ ਹੋਇਆ ਸੋਡਾ ਜੀ ਸਾਡਾ ਦੇਸੀ ਜਗਾੜ ਹੈ ਬਿਲਕੁਲ ਦੇਸੀ ਹੈ ਘਰ ਦੇ ਲੱਕੜਾਂ ਚੱਕ ਕੇ ਆਪ ਹੀ ਮੰਜਿਆ ਥੋਕ ਕੇ ਸਲਸੁੱਲ ਕੱਢ ਕੇ ਬਣਾਇਆ ਹੋਇਆ ਕਿੰਨਾ ਵਧੀਆ ਜਗਾੜ ਬਣਿਆ ਹੋਇਆ ਵੇ ਦੇਖੋ ਜਰਾ ਕੋਈ ਲੇਵਰ ਦੀ ਲੋੜ ਨਹੀਂ ਪੈਂਦੀ ਸਭਾਈ ਵੇਖੋ ਤੁਸੀਂ ਬਾਕੀ ਇਹਦੀਆਂ ਤਕਨੀਕਾਂ ਹੋਰ ਵੀ ਬਹੁਤ ਆਗਾਂ ਹੈ। ਇਹਦੀ ਨਵੀਂ ਨਾਵੇਂ ਤਕਨੀਕ ਤਾਂ ਜਿਵੇਂ ਹੈਗੀ ਆ ਉਹ ਵੱਖਰੀ ਗੱਲ ਆ ਜੀ। ਆਪਣਾ ਦੇਸੀ ਜਿਗਾਰ ਆ ਬਿਲਕੁਲ ਘਰੇ ਤਿਆਰ ਕੀਤਾ ਆ। ਆਪਦੇ ਤਜਰਬੇ ਦੇ ਆਧਾਰ ਆ। ਆਪਦੇ ਤਜਰਬੇ ਦੇ ਆਧਾਰ ਤੇ ਇਹਦੀ ਬਿੜਦੀ ਸਬਾਈ ਦੇਖ ਲਓ ਤੁਸੀਂ ਕਿੰਨੀ ਆ। ਹਰ ਜਿਹੜੇ ਇਸ ਤਰ੍ਹਾਂ ਸਬਾਈ ਆਉ। ਵੱਡੀ ਪੱਧਰ ਤੇ ਕਈ ਪੱਧਰੀ ਜ਼ਮੀਨ ਦੇ ਵਿੱਚ ਖੇਤੀ ਕਰਦੇ ਆ ਤੁਸੀਂ ਬਿਡਾਂ ਤੇ ਕਰਦੇ ਆ। ਤੁਹਾਨੂੰ ਕੀ ਲੱਗਦਾ ਵੀ ਜਿਹੜੀ ਪੱਧਰੀ ਜ਼ਮੀਨ ਦੇ ਵਿੱਚ ਖੇਤੀ ਕਰਨ ਨਾਲੋਂ ਵੱਡੀ ਪੱਧਰ ਤੇ ਤੇ ਬਿਡਾਂ ਦੇ ਨਾਲ ਵਿੱਚ ਫਰਕ ਕੀ ਰਹਿੰਦਾ ਹੈ? ਇਹ ਬਿੱਡਾਂ ਦਾ ਜਾਦੇ ਫਰਕ ਇਹ ਹੈ ਜੀ ਜੇ ਆਪਣਾ ਬਰਸਾਤ ਵੀ ਆਉਂਦੀ ਆ ਜਾਂ 20 ਮਹੀਨਿਆਂ ਚ ਬਰਸਾਤਾਂ ਸ਼ੁਰੂ ਹੋ ਜਾਂਦੀਆਂ ਲੋਹੜੀ ਵੇਲੇ ਆਪਾਂ ਕਹਦੇ ਨੇ ਆ ਵੀ ਲੋਹੜੀ ਵੇਲੇ ਮੀਂਹ ਪੈਂਦਾ ਉਹ ਤੋਂ ਗੰਢੀ ਵੀ ਬਣੀ ਹੁੰਦੀ ਹੈ ਜੀ ਜੇ ਉਹ ਤੋਂ ਮੀਂਹ ਜਾਦੇ ਪੈ ਗਿਆ ਉਧਰੋਂ ਪਾਣੀ ਲੱਗਾ ਉਧਰੋਂ ਮੀਂਹ ਪੈ ਗਿਆ ਇਹ ਤਾਂ ਗੰਢੀ ਦਾ ਉਤਲਾ ਸ਼ੈਲ ਆ ਉਹ ਮੀਂਹ ਦੇ ਪਾਣੀ ਨਾਲ ਤੇ ਦੂਜੇ ਪਾਣੀ ਨਾਲ ਗਲ ਜਾਂਦਾ ਜਦੋਂ ਗਲ ਗਿਆ ਗੰਢੀ ਖੇਲਰ ਜਾਣੀ ਆ ਉਹਨੂੰ ਬਿਮਾਰੀ ਵੱਧਾ ਇਹਨੂੰ ਵਿੱਚ ਪਾਣੀ ਪੈ ਜਾਣਾ ਠੀਕ ਹੈ ਜੀ ਜਿਹੜਾ ਹੈਗਾ ਆਪਣਾ ਬੈੱਡ ਵਾਲਾ ਬੈੱਡ ਦੇ ਉੱਤੇ ਪਾਣੀ ਨਹੀਂ ਖੜਨਾ ਮੀ ਪੈ ਕੇ ਖਾਲੀ ਚ ਪਾਣੀ ਆ ਜਾਣਾ ਆਪਾਂ ਲਾਵਾਂਗੇ ਦੂਜੇ ਦਿਨ ਤਾਂ ਵੀ ਖਾਲੀ ਜੀ ਰਹਿ ਜਾਣਾ ਪਾਣੀ ਇਹਦਾ ਨੁਕਸਾਨ ਪਾਣੀ ਜਾਵਾ ਵੀ 1% ਵੀ ਨਹੀਂ ਕਰਦਾ ਉਹਦਾ ਪਾਣੀ ਨੁਕਸਾਨ ਜਾਦੇ ਕਰਦਾ ਕਈ ਜੀ ਥਾਵਾਂ ਤੇ ਚੋਲਾ ਹੁੰਦੀਆਂ ਉੱਥੇ ਦਾ ਸਾਰਾ ਸਾਰਾ ਦੌਗੀ ਮਰ ਜਾਂਦੀ ਹੈ ਇਹ ਤੇ ਚ ਇੱਕ ਵੀ ਗੰਡਾ ਨਾ ਪਾਣੀ ਨਾਲ ਮਰੂ ਜੇ ਤੁਸੀਂ ਘੇਲੂ ਤੌਰ ਤੇ ਖੇਤੀ ਕਰਨਾ ਚਾਹੁੰਦੇ ਆ ਤੁਸੀਂ ਕਿਆਰੀਆਂ ਚ ਵੀ ਕਰ ਸਕਦੇ ਹੋ ਕਿਉਂਕਿ ਓਨੀ ਕੀ ਜਗ੍ਹਾ ਹੁੰਦੀ ਆ ਆਪਣੇ ਕੋਲੇ ਤੇ ਆਪਾਂ ਉੱਥੋਂ ਪਾਣੀ ਕੱਢ ਵੀ ਸਕਦੇ ਆ ਜੇ ਮੀਂਹ ਜ਼ਿਆਦਾ ਆਉਂਦਾ ਤਾਂ ਤੇ ਵੈਸੇ ਵੀ ਆਪਣੇ ਇਹਨਾਂ ਕ ਤਾਂ ਉਹ ਜ਼ਮੀਨ ਆਪਣੀ ਸੋਕ ਹੀ ਰਹਿੰਦੇ ਵੱਡੇ ਪੱਧਰ ਦੇ ਵਿੱਚ ਬਿੱਡਾਂ ਦੇ ਵਿੱਚ ਬਿੱਡਾਂ ਦੇ ਉੱਤੇ ਜਿਹੜੀ ਖੇਤੀ ਕੀਤੀ ਜਾਂਦੀ ਹੈ ਇਹਨਾਂ ਵੀ ਇਹਦੇ ਵਿੱਚ ਤੁਸੀਂ ਫਿਰ ਜਿਹੜੀ ਦੂਰੀ ਰੱਖਦੇ ਆ ਉਹ ਕਿਵੇਂ ਰੱਖਦੇ ਆ ਫਿਰ ਉਹ ਉਹ ਦੂਰੀ ਸਾਡੀ ਪੱਕੀ ਬਣਾਈ ਵੀ 4 ਇੰਚ ਤੇ 6 ਇੰਚ ਦੀ ਆ ਜਿਹੜੇ ਬੈੱਡ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਨਿਸ਼ਾਨ ਲੱਗੇ ਹੋਏ ਜਿਹੜੀਆਂ ਲਾਈਨ ਤੋਂ ਲਾਈਨ ਆ ਇਹ 6 ਇੰਚ ਆ ਤੇ ਆਜ ਲਈ ਇਥੋਂ ਗੰਢੀ ਗੰਢੀ ਤੋਂ ਗੰਢੀ ਲੱਗੂਗੀ ਇਹ 4 ਇੰਚ ਇਹ 4 ਇੰਚ ਤੇ ਲੱਗੂਗੀ ਤੇ ਆਮ ਖੇਲੂ ਤੌਰ ਤੇ ਵੀ ਜੇ ਤੁਸੀਂ ਲਾਉਣਾ ਇਸੇ ਤਰੀਕੇ ਨਾਲ ਹੀ ਲਾਉਣਾਗਾ ਤਾਂ ਤੁਸੀਂ 4 ਇੰਚ ਗੰਢੀ ਤੋਂ ਗੰਢੀ ਤੇ 6 ਇੰਚ ਲੈਣ ਤੋਂ ਲੈ ਰੱਖੋ ਇਹਦੇ ਵਿੱਚ ਤੁਹਾਨੂੰ ਝਾੜ ਵੀ ਵਧੀਆ ਮਿਲੂਗਾ ਆਪਾਂ ਡੱਕਿਆਂ ਨਾਲ ਲੈਣਾ ਮਾਰਦੇ ਆ ਇਹਨਾਂ ਨੇ ਫਰਮਾ ਬਣਾਇਆ ਹੋਇਆ ਤਾਂ ਉਸ ਤਰੀਕੇ ਨਾਲ ਹੀ ਆਪਣਾ ਹੱਥ ਰੱਪਾ ਨੂੰ ਟਕਾਉਣਾ ਪਊਗਾ ਹੋਰ ਵੀਡੀਓ ਵੀ ਦੇਖਦੇ ਆਪਾਂ ਕਈਆਂ ਦੇ ਵਿੱਚ ਉਹਨਾਂ ਟਰੈਕਟਰ ਮਗਰੀ ਸਾਰਾ ਲੈਣਾ ਵਾਲਾ ਵੀ ਨਾਲ ਦੀ ਨਾਲੇ ਕੰਮ ਨਿਭੜੀ ਜਾਂਦਾ ਪਰ ਇਹ ਬਾਪੂ ਨੇ ਆਪਦੇ ਤਜਰਬੇ ਦੇ ਆਧਾਰ ਤੇ ਬਣਾਇਆ ਹੋਇਆ ਆ ਜਿਹੜਾ ਤੇ ਇਹ ਜਿਹੜਾ ਨਿਸ਼ਾਨੀਆਂ ਲਾਈ ਜਾਂਦਾ ਇਹ ਚੀਜ਼ ਆਡਾਗੀ ਆਂ ਗੰਨੀਆਂ ਲਾਉਣ ਤੋਂ ਬਾਅਦ ਜਿਹੜਾ ਅਗਲਾ ਪਾਣੀ ਲਾਉਣ ਦਾ ਤਰੀਕਾ ਤੇ ਇਹਦੇ ਵਿੱਚ ਜਿਵੇਂ ਗੰਦ ਹੋ ਜਾਂਦਾ ਉਹਦੇ ਵਾਸਤੇ ਕਾਖਾਂ ਵਾਸਤੇ ਤੁਸੀਂ ਕੀ ਹੱਲ ਕੀਤਾ ਅਸੀਂ ਜੀ ਇਹਦੇ ਪਹਿਲਾਂ ਮਲਚਿੰਗ ਕਰਦੇ ਆ ਨਾ ਜਿਹੜੀ ਉਹ ਅਸੀਂ ਗੰਦ ਵਾਸਤੇ ਹੀ ਕਰਦੇ ਆ ਵੀ ਨਦੀਨ ਇਹਦੇ ਵਿੱਚ ਨਾ ਹੋਵੇ ਹਾਂਜੀ ਠੀਕ ਹੈ ਜੀ ਅਸੀਂ ਹੁਣ ਗੰਡੀ ਲਾਤੀ ਗੰਡੀ ਲਾ ਕੇ ਉੱਤੇ ਇਹਦੇ ਮਲਚਾਂ ਕਰਤੀ ਪਰਾਲੀ ਦੀ ਪਰਾਲੀ ਦੀ ਮਲਚਾਂ ਕਰਤੀ ਵੈਸੇ ਤਾਂ ਸੀਟਾਂ ਵੀ ਆਉਂਦੀਆਂ ਸੀਟਾਂ 'ਚ ਵੀ ਲੋਕ ਮੋਰੀਆਂ ਕਰ ਕਰ ਲਾਈ ਜਾਂਦੇ ਆ ਪਰ ਸਾਨੂੰ ਆ ਦੇਸੀ ਤੇ ਸਸਤਾ ਜਗਾੜ ਹੈ ਨਾ ਇੱਥੇ ਲੀਵਰ ਵਾਲੀ ਹੈ ਨਾ ਇੱਥੇ ਪੈਸਾ ਲੱਗਦਾ ਗੱਠਾ ਬਣਾਈਆਂ ਮੁੱਲ ਲੈ ਲਈਆਂ ਗੱਠਾ ਆਪਦੇ ਝੋਨੇ ਦੀਆਂ ਉਹ ਹੁਣ ਇਹਦੇ ਮਲਚਾਂ ਕਰਤੀ ਕੱਖ ਸੀ ਇਹ ਤੇ ਫੁੱਟਣ ਦੇ ਨਾਲ ਨਾਲ ਪਰਾਲੀ ਸਮਝ ਜਾਂਦੀ ਆ ਨਾਲੇ ਪਰਾਲੀ ਸਾਂਭ ਕੇ ਕਾਖੇ ਚ ਫੁੱਟਣਾ ਕੋਈ ਨਹੀਂ ਜੇ ਅਸੀਂ ਇਹਨੂੰ ਪਾਣੀ ਲਾ ਕੇ ਬਾਹਰ ਚ ਪਾਉਣੇ ਆ ਤੇ ਫਿਰ ਇਹ ਚ ਗੰਦ ਜਿਹੜਾ ਹੈਗਾ ਨਦੀਨ ਆ ਉਹ ਫੁੱਟ ਖੜਦਾ ਫਿਰ ਉਹ ਕੰਟਰੋਲ ਕਰਨਾ ਔਖਾ ਹੋ ਜਾਂਦਾ ਬਾਕੀ ਪਰਾਲੀ ਦਾ ਹੋਰ ਵੀ ਆਪਾਂ ਨੂੰ ਫਰਕ ਹੈਗਾ ਇਹਦੇ ਚੋਂ ਨਿੱਕੇ ਤੱਤ ਬਹੁਤ ਮਿਲਨੇ ਆ ਹਮ ਮੈਗਨੀਸ਼ੀਅਮ ਕੈਲਸ਼ੀਅਮ ਸਲਫਰ ਵੀ ਮਿਲਨੇ ਆ ਇਹਦੇ ਚੋਂ ਨਾਈਟ੍ਰੋਜਨ ਵੀ ਮਿਲਦੀ ਆ ਫਾਸਫੋਰਸ ਵੀ ਮਿਲਦੀ ਆ ਇਹਦੇ ਨਿੱਕੇ ਤੱਤਾਂ ਦੀ ਪੂਰਤੀ ਵੀ ਹੁੰਦੀ ਆ ਹਮ ਉਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਦੇਤਾ ਪਰਾਲੀ ਪਾਤੀ ਆ ਉਸ ਤੋਂ ਬਾਅਦ ਅੱਗੇ ਜਿਹੜੀਆਂ ਇਹਨੂੰ ਜਿਵੇਂ ਮੰਨ ਲਓ ਯੁਰਗਾ ਦੀ ਵਰਤੋਂ ਕਰਦੇ ਆ ਜਾਂ ਮੰਨ ਕੇ ਚੱਲੋ ਹੋਰ ਕਿਹੜੀਆਂ ਸਪਰਿਆਂ ਵਰਤੀਆਂ ਜਾਂਦੀਆਂ ਯੁਰਗਾ ਤਾਂ ਜੀ ਅਸੀਂ ਪਾਵਾਂਗੇ 35 ਤੋਂ 40 ਦਿਨਾਂ ਦੇ ਵਿੱਚ ਹਾਂਜੀ ਠੀਕ ਹੈ ਜੀ ਉਹ ਯੁਰਗਾ ਆਉਂ ਆ ਜਿੱਦ ਦੇ ਪੌਦਾ ਚ ਵੱਧ ਕੇ ਆ ਗਿਆ ਤਿੰਨ ਪੱਤੇ ਤੇ ਆ ਗਿਆ ਉਹ ਯੁਰਗਾ ਚੱਕਣ ਦੇ ਯੋਗ ਹੋ ਜਾਊਗਾ ਜੇ ਛੋਟਾ ਪੌਦਾ ਹੋਊਗਾ ਯੁਰਗਾ ਚੱਕਦਾ ਨਹੀਂ ਯੁਰਗਾ ਪਰਾਲੀ ਤੇ ਪਈ ਰਹੂਗੀ ਧੁੱਪ ਚ ਉੱਡ ਜਾਊਗਾ ਠੀਕ ਹੈ ਜੀ ਦੂਜਾ ਜਿਹੜਾ ਨਦੀਨਾ ਦੀ ਗੱਲ ਹੈਗੀ ਆ ਨਦੀਨਾ ਨੇ ਹੋਣ ਨਹੀਂ ਦੇਣਾ ਜਿਹੜਾ ਹੈਗਾ ਜੀਆਂ ਤੋਂ ਸਪਰਿਆਂ ਉਹ ਅਸੀਂ ਕਣਫੀਰ ਵਰਤਦੇ ਆਂ ਜੀ ਇਹਦੇ ਜੜਾਂ ਵਾਸਤੇ ਹੂੰ ਪਾਣੀ ਚ ਪਾਉਣੇ ਉਹ ਪਾਣੀ ਚ ਛੱਡਦੇ ਆਂ ਜੀ ਕਣਫੀਰ ਉਹ ਅਸੀਂ ਪਾਣੀ ਛੱਡ ਦੇਣਾ ਜੇ ਜਿਉ ਉੱਤੇ ਜੂੰ ਵਗੈਰਾ ਆਉਂਦੀ ਐ ਹੂੰ ਉਦੋਂ ਅਸੀਂ ਇਹ ਅਕਟਾਰਾ ਵਰਤਦੇ ਆਂ ਹੂੰ ਬਸ ਆਹ ਸਪਰੇਆ ਜੀ ਇੰਨੀ ਕੀ ਦੀ ਜ਼ਿਆਦੇ ਕਮਾਈ ਆਹ ਹੈਗੀ ਆ ਇਹਦਾ ਧਿਆਨ ਰੱਖਣਾ ਗੰਡਾ ਹਰ ਰੋਜ਼ ਮੈਂ ਤਾਂ ਵੈਸੇ ਪਟਦਾ ਹੀ ਰਹਿਣਾ ਇੱਕ ਇੱਕ ਗੰਡਾ ਹਰ ਰੋਜ਼ ਜਦੋਂ ਗੰਢੀ ਬਣ ਗਈ ਉਹਦੀ ੱਡੀ ਜੀ ਉਦੋਂ ਗੰਡਾ ਮੈਂ ਇੱਕ ਹਰ ਰੋਜ਼ ਪਟਣਾ ਪਾਟ ਕੇ ਜੜ ਵੇਖਣੀ ਵੇਖਣੀ ਐ ਹੂੰ ਬੀਜੂ ਦੀ ਜੜ ਨੂੰ ਕੀੜੀ ਲੱਣੀ ਲੱਗੀ ਜੇ ਕੀੜੀ ਲੱਗੀ ਕਨਫਿਊਰ ਪਾ ਦੇਣਾ ਜਿਹੜਾ ਤੁਹਾਨੂੰ ਮੈਂ ਦੱਸਦਾ ਕੀੜੀ ਵਾਲਾ ਹੂੰ ਕੀੜੀ ਆ ਆ ਜਿਵੇਂ ਪੱਟਾਂ ਗੇ ਗੰਢੀ ਹੂੰ ਆਹ ਸਾਕ ਲਾਵਾਂਗੇ ਆਪਾਂ ਹੂੰ ਜੇ ਤਾਂ ਇਹ ਐ ਕੋਲਾ ਜਿਹਾ ਲਹਿ ਗਿਆ ਤੇ ਇੱਥੇ ਉਹ ਬੈਠਾ ਜੀ ਠੀਕ ਹੈ ਠੀਕ ਹੈ ਆਹ ਜਾਲ ਖਿੱਚਾਂਗੇ ਤੇ ਐ ਕਰਕੇ ਜੇ ਐ ਟੁੱਟ ਗਈ ਤਾਂ ਉਹ ਕੀੜੀ ਆ ਆ ਜੜੇ ਦੀ ਪ੍ਰੋਪਰ ਸਾਰੀ ਹੈਗੀ ਆ ਹੂੰ ਜੇ ਇਹਨੂੰ ਕੀੜੀ ਲੱਗੂਗੀ ਥੱਲੇ ਆਹ ਜੜ ਨਹੀਂ ਦੇ ਰਣੀ ਜੜੇ ਤੋਂ ਨਾਲੋਂ ਨਾ ਐ ਲੈ ਜੂਗੀ ਨਾਲੋਂ ਉਹੀ ਹੂੰ ਉਹਨਾਂ ਜਿਵੇਂ ਆਪਾਂ ਮਰੂਦ ਤੋੜ ਲਿਆ ਜਾਂ ਕੰਬ ਤੋੜ ਲਿਆ ਨਾਲ ਟੁੱਟ ਜਾਂਦਾ ਨਾ ਉਹ ਉਸ ਤਰ੍ਹਾਂ ਇੱਥੋਂ ਐ ਟੁੱਟਦੇ ਨੇ ਜਮਾ ਨਾਲੋਂ ਇਹ ਜਿਹੜੀ ਗੱਲ ਦੱਸੀ ਜਾਂਦੇ ਆ ਇਹ ਕੱਚੀ ਲਸਣ ਦੀ ਦੱਸੀ ਜਾਂਦੇ ਆ ਜਦੋਂ ਆਪਣੀ ਲਸਣ ਆ ਪੱਟਣ ਤੇ ਯੋਗ ਨਹੀਂ ਹੁੰਦੀ ਹਰੀ ਹੁੰਦੀ ਆ ਨਾ ਹਾਂ ਬੰਮਾ ਜੀ 90 100 ਦਿਨਾਂ ਤੇ ਜਾ ਕੇ ਉਦੋਂ ਗੱਲਾਂ ਕਰਦੇ ਆ ਵੀ ਜੇ ਥੱਲੋਂ ਬਿਮਾਰੀ ਦੀਂਦੀ ਆ ਤੁਹਾਨੂੰ ਉਦੋਂ ਇਹ ਗੱਲਾਂ ਕਰਦੇ ਆ ਵੀ ਭਾਈ ਇਹ ਥੱਲੋਂ ਜੜ ਗੱਲ ਲੱਗ ਜਾਂਦੀ ਆ ਉਹਦੇ ਵਾਸਤੇ ਫਿਰ ਇਹ ਸਪਰੇ ਜਿਹੜੀ ਹੁੰਦੀ ਆ ਉਹ ਬਾਹਨ ਦੇ ਵਿੱਚ ਛੱਡਦੇ ਆ ਕਨਫੀਡੋਰ ਕਨਫੀਡੋਰ ਜਿਹੜਾ ਤੁਸੀਂ ਪਾਉਨੇ ਆ ਉਹ ਕਿੰਨੀ ਪਾਉਨੇ 1 ਏਕੜ ਦੇ ਉਹ 150 ਉਹ ਪਾਣੀ ਛੱਡ ਦਿੰਨੇ ਆ ਪਾਣੀ ਕੀ ਛੱਡ ਦਿੰਨੇ ਆ ਥੋੜੀ ਥੋੜੀ ਕਰਕੇ ਪਾਈ ਜਾਂਦੇ ਜਿਵੇਂ ਜਿਵੇਂ ਕੈਰਾ ਲੱਗੀ ਜਾਂਦਾ ਉਹਨੂੰ ਪਾਣੀ ਚ ਬਾਲਟੀ ਚ ਘੋਲ ਲੈਣਾ ਘੋਲ ਕੇ ਕਾਪਾਂ ਨੂੰ ਉਸ ਤਰ੍ਹਾਂ ਪਾਈ ਜਾਂਦੇ ਯੁਰਗਾ ਦੀ ਜਿਹੜੀ ਵਰਤੋਂ ਆ ਵੀ 1 ਏਕੜ ਦੇ ਵਿੱਚ ਕਿੰਨੇ ਘੱਟੇ ਹੋ ਜਾਂਦੀ ਆ ਅਸੀਂ 2 ਘੱਟੇ ਪਾਉਣੇ ਆ ਜੀ ਤੇ ਕਦੋਂ ਕਦੋਂ ਪਾਉਣੇ ਆ ਇੱਕ ਤਾਂ ਹੁਣ ਅਸੀਂ 35 ਤੋਂ 40 ਦਿਨਾਂ ਦੇ ਵਿੱਚ ਪਾਦਣਾ ਜੀ ਘੱਟਾ ਠੀਕ ਹੈ ਫਿਰ ਉਹਦੋਂ ਅੱਧਾ ਘੱਟਾ 20 ਦਿਨ ਬਾਅਦ ਪਾ ਦੇਣਾ 20 20 ਕਿਲੋ 20 ਦਿਨਾਂ ਬਾਅਦ ਅੱਧਾ ਘੱਟਾ ਫਿਰ ਪਾ ਦੇਣਾ ਤਿੰਨ ਵਾਰੀ ਪਾਉਣਾ ਯੁਰਗਾ ਜੇ ਇਹਨੂੰ ਵਿਚ ਦੀ ਪੱਤੇ ਡੰਡੀ ਪਾੜ ਕੇ ਭੂਕਾ ਸੈਡਾ ਸਾਨੀ ਬਾਹਲੀਆਂ ਕੱਢਦਾ ਜੂਰ ਕੇ ਨਾਲ ਤੇ ਇਹ ਆਮ ਲਸਣ ਕਿੰਨੇ ਦਿਨ ਲਾਏ ਜਾਂਦਾਗਾ ਇਹ ਅਸੀਂ ਤਾਂ 180 ਦਿਨ ਲਾਏ ਜਾਂਦਾ ਜੀ 180 ਹਾਂਜੀ 6 ਮਹੀਨੇ ਲਾਏ ਜਾਂਦਾ ਹੂੰ ਇਹਦੇ ਵਿੱਚ ਇੱਕ ਜਦੋਂ ਆਪਾਂ ਖੀਰ ਤੇ ਜਦੋਂ ਪਟਾਈ ਤੋਂ ਪਹਿਲਾਂ ਠੰਡ ਹੁੰਦਾ ਹੁੰਦੀ ਆ ਫਰਵਰੀ ਦੇ ਵਿੱਚ ਜਾਂ ਜਨਵਰੀ ਦੇ ਵਿੱਚ ਇਹਦੇ ਤੱਬੇ ਜੇ ਆਉਣੇ ਸ਼ੁਰੂ ਹੋ ਜਾਂਦੇ ਉਹਦੇ ਵਾਸਤੇ ਫੰਗਸ ਉਹ ਫੰਗਸ ਆ ਜੀ 1263 ਜਿਹਨੂੰ ਲੋਕ ਕਹਿੰਦੇ ਜਾਂ ਤਾਂ ਉਹ ਪਾ ਦਈਏ ਆਪਾਂ ਹਾਂਜੀ ਵੈਸੇ ਅਸੀਂ ਤਾਂ ਜਾਦੇ M45 ਦੀ ਵਰਤੋਂ ਕਰਦੇ ਹਾਂ ਉਹਦੀ ਸਪਰੇ ਹਾਂਜੀ ਅਸਤੇ ਉਸ ਤੋਂ ਬਾਅਦ ਜਿਹੜੀ ਇਹਦੀ ਪਟਾਈ ਆ ਉਹ ਉਹਦੇ ਆਸਤੇ ਕੀ ਦੇਖ ਰੇਗਾ ਵੀ ਜਦੋਂ ਪਟਣਾਗਾ ਉਹ ਆਪਾਂ ਨੂੰ ਕਿਵੇਂ ਪਤਾ ਲੱਗੂਗਾ ਵੀ ਆਪਣੀ ਗੰਢੀ ਤਿਆਰ ਆ ਗਈ ਤੇ ਪਟਣ ਦਾ ਤਰੀਕਾ ਕੀ ਆ ਇਹ ਇੱਕ ਤਾਂ ਡੋਡੀ ਲਿਆਉਂਦਾ ਜੀ ਉੱਤੇ ਹਾਂਜੀ ਲਸਨ ਉੱਤੇ ਆਉਂਦੇ ਨਾ ਉੱਤੇ ਇਹਦਾ ਨੇਚਰ ਹੈ ਇਹਦੇ ਇੱਕ ਗੰਢ ਫੁੱਟਦੀ ਆ ਭੂਖ ਦੇ ਵਿੱਚ ਚਲਦੀ ਆ ਗੰਢ ਹੈ ਤੇ ਜਿਹੜੀ ਇੱਥੇ ਜਾ ਕੇ ਖੜ ਜਾਂਦੀ ਆ ਜਿਹੋ ਇੱਥੇ ਨੱਪ ਕੇ ਉਹ ਦੇਖ ਲਈਦਾ ਵੀ ਤਾਂ ਤੁਰਦੀ ਕਿ ਨਹੀਂ ਤੁਰਦੀ ਦੋ ਚਾਰਾਂ ਬੂਟਿਆਂ ਦੇ ਦੇਖਦੇ ਰਹੀਦਾ ਜੇ ਤਾਂ ਬਾਹਰ ਨਿਕਲਦੀ ਆ ਤਾਂ ਬੜੀ ਵਧੀਆ ਗੱਲ ਆ ਜੇ ਨਹੀਂ ਉੱਥੇ ਹੀ ਖੜੀ ਆ ਤੇ ਫਿਰ ਉਹ ਪਟਾਈ ਦੇ ਜੋਗ ਹੋ ਗਿਆ ਹੂੰ ਬਸ ਫਿਰ ਉਹਨੂੰ ਪਟਾਈ ਕਰਨ ਲੱਗ ਜੈਣਾ ਉਹਦੇ ਪੱਟ ਕੇ ਪਟਾਈ ਕਰਕੇ ਨੂੰ ਸਾਮਕੇ ਰੱਖਦੇ ਪੱਟਨ ਦਾ ਕੀ ਢਾਂਗਾ ਵੀ ਪਾਣੀ ਕਿੰਨੇ ਦਿਨ ਪਹਿਲਾਂ ਬੰਦ ਕਰਨਾ ਆਮ ਨਹੀਂ ਸਵਾਲ ਹੁੰਦਾਗਾ ਵੀ ਪਾਣੀ ਦਾ ਨਹੀਂ ਪਤਾ ਲੱਗਦਾ ਵੀ ਕਿੰਨੇ ਦਿਨ ਪਹਿਲਾਂ ਪਾਣੀ ਬੰਦ ਪਾਣੀ ਅਸੀਂ ਤਾਂ ਜੀ ਤਕਰੀਬ ਬਰਛੇ ਪਾਣੀ ਲਾ ਕੇ ਪੱਟਦੇ ਹਾਂ ਹੂੰ ਇਹਨੂੰ ਅਸੀਂ ਉਸ ਹਿਸਾਬ ਨਾਲ ਜਿੰਨੀ ਸਾਡੇ ਕੋਲ ਲੇਬਰ ਹੈਗੀ ਆ ਵੀ ਇੰਨਾ ਕ ਅਸੀਂ ਪੱਟ ਸਕਦੇ ਨੂੰ 3 ਦਿਨ ਪਹਿਲਾਂ ਪਾਣੀ ਲਾਉਣਾ ਹੈ ਤੋ ਗਿੱਲੇ ਚੋਂ ਫਿਰ ਦਵ ਦਾ ਪਟਾਈ ਜਲਦੀ ਹੁੰਦੀ ਹੈ ਮਤਲਬ ਇਹਨਾਂ ਦਾ ਕਹਿੰਦਾ ਇਹ ਆ ਵੀ ਆਪਾਂ ਪਾਣੀ ਛੱਡ ਦੇਣਾ ਤੇ ਪਾਣੀ ਛੱਡ ਕੇ ਜਦੋਂ ਵੱਤ ਆ ਗਿਆ ਪੱਟਣ ਦੇ ਜੋਗ ਹੋ ਗਿਆ ਤੋਰੇ ਫੇਰੇ ਦੇ ਜੋਗ ਹੋ ਗਿਆ ਵਾਂ ਤੇ ਸਿੱਲਾ ਹੋਇਆ ਉਦੋਂ ਇਹ ਲਸਣ ਪਟਦੇ ਆ ਤੇ ਪੱਟ ਕੇ ਉਸ ਤੋਂ ਬਾਅਦ ਇਹਨੂੰ ਆਪਾਂ ਕਿਸ ਤਰੀਕੇ ਨਾਲ ਸਾਹਮਣੇ ਇੱਕ ਦਿਨ ਵਾਸਤੇ ਤਾਂ ਥੱਭੀਆਂ ਪਈਆਂ ਰਹਿੰਦੀਆਂ ਈ ਧੁੱਪ ਚ ਜੀ ਕਿ ਇੱਕ ਦਿਨ ਧੁੱਪ ਚ ਪੰਜੀਆਂ ਰਹੀਆਂ ਦੂਜੇ ਦਿਨ ਅਸੀਂ ਉਹਦੀ ਗੁੱਟੀਆਂ ਬਣਾ ਦੇਣੀਆਂ ਹੂੰ ਗੁੱਟੀਆਂ ਬਣਾ ਕੇ ਗੁੱਟੀ ਕੱਲੀ ਕੱਲੀ ਪਈ ਰਹਿਣੀਆਂ ਇੱਕ ਧੁੱਪੋ ਲੱਗੀ ਇੱਕ ਪਹਿਲਾਂ ਲੱਗੀ ਤੀਜੀ ਤੋਂ ਪੱਤੇ ਉਹਦਾ ਢੇਰ ਮਾਰ ਦੇਣਾ ਥੱਲੇ ਲਾ ਲਾ ਕੇ ਕੱਲੀ ਕੱਲੀ ਗੁੱਟੀ ਜੋੜ ਜੋੜ ਕੇ ਰੱਖ ਦੇਣੀ ਆ ਉਹਦੀਆਂ ਭੂਕਾਂ ਉੱਤੇ ਆਏਆਂ ਆ ਉਹਦੀਆਂ ਵੈਸੀਆਂ ਦੀਆਂ ਉੱਤੇ ਜਦੋਂ ਉੱਤੇ ਭੂਕਾਂ ਦੀ ਵੈਸਗੀਆਂ ਹੋ ਤਾਂ ਗੰਡੇ ਨੂੰ ਧੁੱਪ ਨਹੀਂ ਲੱਗਦੀ ਤੇ ਹਵਾ ਨੂੰ ਲੱਗੀ ਜਾਂਦੀ ਆ ਤੇ ਰਸ ਸੁੱਕ ਜਾਂਦਾ ਉਹ ਜਿਹੜਾ ਵਿੱਚ ਮੜ ਭੂਖ ਦੇ ਰਸ ਹੁੰਦਾ ਉਹ ਮਤਲਬ ਸੁੱਕ ਗਿਆ ਜਦੋਂ ਤੇ ਉਦੋਂ ਚਾੱਕ ਕੇ ਅੰਦਰ ਉਹਨੂੰ ਮੰਡਲੀ ਲਾ ਦੇਣੀ ਆ ਤੁਸੀਂ ਫਿਰ ਉਹਨੂੰ ਘਰੇਲ ਜਾ ਕੇ ਉਹਨੂੰ ਫਿਰ ਇਕੱਠਾ ਕਰਕੇ ਫਿਰ ਰੱਖਦੇ ਹੋ ਹਵਾਦਾਰ ਜਗ੍ਹਾ ਦੇ ਵਿੱਚ ਹਵਾਦਾਰ ਜਗ੍ਹਾ 'ਚ ਰੱਖਦੇ ਨਾ ਤੁਸੀਂ ਮੰਡਲੀ ਲਾ ਦਨੀ ਆ ਨਹੀਂ ਆਮ ਕਈ ਕਹਿ ਦਿੰਦੇ ਇਹਨੂੰ ਹਨੇਰੇ 'ਚ ਰੱਖੋ ਜਾਂ ਰੱਖੋ ਉਹ ਗੱਲਾਂ ਹੀ ਬਣੀਆਂ ਹੋਈਆਂ ਨਹੀਂ ਆ ਇੰਨਾ ਹੁਣ ਹਨੇਰਾ ਸੀ ਵੀ ਕਿੱਥੋਂ ਕਰਾਂਗੇ ਸਾਡਾ ਤਾਂ ਬਰਾਂਡੇ 'ਚ ਪਿਆ ਨਹੀਂ ਆ ਆਪਾਂ ਸੋਹਂਦੇ ਨਾ ਵੀ ਅਗਲਾ ਕਹਿੰਦਾ ਵੀ ਪੂਰੀ 'ਚ ਪਾ ਕੇ ਰੱਖੋ ਇਹ ਪੁਰਾਣਾ ਖਿਆਲ ਆ ਜੀ ਸਾਡਾ ਤਾਂ ਸਾਹਮਣੇ ਪਿਆ ਚਾਂਦਨ 'ਚ ਪਿਆ ਲਾਈਟਾਂ ਜਗੀ ਜਾਂਦੀਆਂ 24 ਘੰਟੇ ਕਰੇ ਕਿਉਂ ਦਿਨੇ ਸੂਰਜ ਚੱਲਦਾ ਰਾਤ ਨੂੰ ਲਾਈਟਾਂ ਚੱਲਦੀਆਂ ਕੋਈ ਇਹਨੂੰ ਹਨੇਰ ਸਵੇਰ ਦਾ ਕੋਈ ਫਰਕ ਨਹੀਂਗਾ ਕੋਈ ਵੀ ਫਰਕ ਨਹੀਂ ਪਾ ਸਾਡੇ ਹਾਵ ਨਾਲ ਕਿੰਨੇ ਸਮੇਂ ਆਸਤੇ ਰਹਿ ਸਕਦਾ ਹੈ ਇਹ ਜੀ ਤਕਰੀਬਨ ਦਾ ਅਪ੍ਰੈਲ ਦਾ ਪੱਟਿਆ ਜੀ ਫਰਵਰੀ ਮਹੀਨੇ ਤੱਕ ਰਹੇ ਲਸਣ ਜਿਉਂਦਾ ਤਿਉਂ ਰਹਿ ਜਾਂਦਾ ਪਰ ਵੀ ਜੁ ਫੁੱਟਣ ਲੱਗ ਜਾਂਦਾ ਹਾਂ ਜੀ ਜੇ ਕਿਸੇ ਨੇ ਮਤਲਬ ਡੰਗ ਕੇ ਵੀ ਰੱਖਣਾ ਹੈ ਹੂੰ ਜੇ ਆਪਾਂ ਵੀ ਇੰਨਾ ਆਪਣੇ ਕੋਲ ਜਗ੍ਹਾ ਹੈ ਨਹੀਂ ਕਿ ਵੀ ਸਮੇਤ ਭੂਕ ਰੱਖਣਾ ਹੈ ਜੇ ਉਹ ਨਹੀਂ ਜਗ੍ਹਾ ਕਿਸੇ ਕੋਲ ਨਹੀਂ ਤੇ ਉਹਦੇ ਨਾਲ ਡੰਡੀ 2 ਇੰਚ ਦੀ ਜ਼ਰੂਰ ਰੱਖ ਕੇ ਕਟੋ ਹੂੰ ਜੇ ਆਪਾਂ ਡੰਡੀ 2 ਇੰਚ ਦੇ ਦੂਰੋਂ ਕੱਟਾਂਗੇ ਉਹ ਉੱਥੋਂ ਦੀ ਹਵਾ ਨਹੀਂ ਖਿੱਚਦਾ ਨਹੀਂ ਉੱਥੋਂ ਦੀ ਹਵਾ ਖਿੱਚ ਗਿਆ ਜਦੋਂ ਉਹ ਫੇ ਗੰਡਾ ਮਰਨ ਲੱਗ ਜਾਣਾ ਇਹਦੀ ਥਿਉਰੀ ਇਹਦੀ ਬਹੁਤ ਵੱਡੀ ਹੈ ਗੰਡੇ ਨਾਲੋਂ 2 ਇੰਚੀ ਦੂਰੋਂ ਕਰਕੇ ਕੱਟ ਕੇ ਰੱਖੋ ਇਹ ਸਭ ਤੋਂ ਵੱਡੀ ਗੱਲ ਲਸਣ ਦੇ ਸਾਂਭਣ ਦੀ ਇਹੀ ਹੈ ਇਸ ਵੀਡੀਓ ਵਿੱਚ ਤੁਹਾਨੂੰ ਲਸਣ ਦੀ ਖੇਤੀ ਬਾਰੇ A to Z ਜਿਹੜੀ ਜਾਣਕਾਰੀ ਦਿੱਤੀ ਗਈ ਆ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤੁਸੀਂ ਇਹਨੂੰ ਸ਼ੇਅਰ ਕਰ ਸਕਦੇ ਹੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਤੇ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਤੁਸੀਂ ਸਾਨੂੰ ਸਮਾਂ ਦਿੱਤਾ ਧੰਨਵਾਦ ਜੀ